ਅੰਨ ਕਾਏ ਰਾਤੜਿਆ ਵਾਟ ਦੁਹੇਲੀ ਰਾਮ, ਪਾਪ ਕਮਾਵੰਦਿਆ ਤੇਰਾ ਕੋਈ ਨਾ ਬੇਲੀ ਰਾਮ। ਰਾਜੇ ਪਾਪ ਕਮਾਵੰਦੇ ਉਲਟੀ ਵਾੜ ਖੇਤ ਕੋ ਖਾਈ। ਦੀਨ ਦਿਆਲ ਸਤਿਗੁਰੂ ਪੰਦਰਾਂ ਅਗਸਤ ਉੱਨੀ ਸੌ ਸੰਤਾਲੀ ਸਮੇਂ ਦੀ ਹਕੂਮਤ ਸਰਕਾਰਾਂ ਨੇ ਆਪਣੇ ਰਾਜ ਭਾਗ ਦੀ ਲਾਲਸਾ ਖਾਤਰ ਦੇਸ਼ ਪੰਜਾਬ ਦੀ ਵੰਡ ਕਰਵਾਈ। ਇਸੇ ਹੀ ਵੰਡ ਦੌਰਾਨ ਦਸ ਲੱਖ ਤੋਂ ਵੱਧ ਬੇਗੁਨਾਹੇ ਬੇਦੋਸ਼ੇ ਮਾਰੇ ਗਏ। ਜਾਨਾਂ ਗਵਾਉਣ ਵਾਲੇ ਇਹਨਾਂ ਮਾਸੂਮ।